ਨਿਰਮਲ ਗੁਣਾ ਜੀ ਜਿਹੜੇ ਆਪਣੇ ਸਮਾਜ ਦੇ ਪੱਤਰਕਾਰ ਆ, ਤੇ ਲਗਭਗ ਤੁਸੀਂ ਉਹਨਾਂ ਦਾ ਹਰ ਉਹ ਰੂਪ ਦੇਖਿਆ ਜਿਹੜਾ ਸਮਾਜ ਦੀ ਕਿਸੇ ਵੀ ਗੱਲ ਨੂੰ ਚੱਕਣ ਦੇ ਲਈ ਹਮੇਸ਼ਾ ਰਹਿੰਦੇ, ਪਰ ਅੱਜ ਦੇਖੋ ਅੰਬੇਡਕਰ ਥਾਟ ਸਕੂਲ ਡੱਲੇਵਾਲ ਰੋਡ ਵਿਖੇ ਇੱਟਾਂ ਚੱਕਦੇ ਤੁਹਾਨੂੰ ਨਜ਼ਰ ਰਹੇ ਆ ਰਹੇ ਆ, ਤੇ ਸਾਨੂੰ ਬੜੀ ਇਹ ਖੁਸ਼ੀ ਦੀ ਗੱਲ ਆ ਰਹੀ। ਤੇ ਦੇਖੋ ਇਹ ਆਪਣੀ ਜਿੱਥੇ ਆਪਣੀ ਵੀਡੀਓਗ੍ਰਾਫੀ ਨਾਲ, ਆਪਣੀ ਪੱਤਰਕਾਰਤਾ ਨਾਲ ਸੇਵਾ ਨਿਭਾਉਂਦੇ ਆ, ਉੱਥੇ ਇਹ ਅੱਜ ਆਪਣੀ ਸੇਵਾਵਾਂ ਇੱਟਾਂ ਚੱਕ ਕੇ ਵੀ ਦੇ ਰਹੇ ਹੈਗੇ ਆ। ਚਲੋ ਆਪਾਂ ਹੁਣ ਇਦਾਂ ਕਰਦੇ ਆ, ਇਹ ਕੁਛ ਕੁਛ ਚਿਰ ਲਈ ਹੁਣ ਮੈਂ ਮਾੜੇ ਮਿੰਟ ਕੁ ਪੱਤਰਕਾਰ ਬਣਨਾ। ਗੁੜਾ ਜੀ, ਕਿੱਦਾਂ ਮਹਿਸੂਸ ਹੋ ਰਿਹਾ ਤੁਹਾਨੂੰ?
ਇਹ ਜਦੋਂ ਮੈਂ ਨਾ ਆਇਆ ਡਾਕਟਰ ਸਾਹਿਬ, ਉਦੋਂ ਠੰਡ ਲੱਗਦੀ ਸੀ, ਤੇ ਹੁਣ ਨਾ ਇੱਥੇ ਜਦੋਂ ਮਿਹਨਤ ਕੀਤੀ ਆ ਨਾ, ਹੁਣ ਪਸੀਨਾ ਨਿਕਲਦਾ।
ਹਾਂ, ਅੱਛਾ ਜੀ, Very good,
ਬਿਲਕੁਲ ਜੀ, ਇੱਕ ਸਰੀਰ ਨੂੰ ਵੀ ਆਨੰਦ ਆ ਰਿਹਾ ਤੇ ਮਨ ਨੂੰ ਵੀ ਆਨੰਦ ਆ ਰਿਹਾ ਵੀ ਬਾਬਾ ਸਾਹਿਬ ਨੇ ਪੂਰਾ ਜੀਵਨ ਸਾਡੇ ਲਈ ਸੰਘਰਸ਼ ਕੀਤਾ।
ਵੈਰੀ ਗੁੱਡ।
ਸਾਡਾ ਫਰਜ਼ ਬਣਦਾ ਥੋੜਾ ਥੋੜਾ ਜਿੰਨਾ ਕੁ ਵੀ ਅਸੀਂ ਕਰ ਸਕੀਏ, ਜਿੰਨਾ ਕੁ ਵੀ ਕਰ ਸਕੀਏ, ਸਾਡਾ ਫਰਜ਼ ਬਣਦਾ ਇੱਥੇ ਆ ਕੇ ਤਨ ਨਾਲ, ਮਨ ਨਾਲ, ਧਨ ਨਾਲ, ਜਿਵੇਂ ਵੀ ਹੈ ਉਹ ਸੇਵਾ ਦੇ ਰੂਪ, ਸਹਿਯੋਗ ਦੇ ਰੂਪ ਦੇ ਵਿੱਚ ਜ਼ਰੂਰ ਕਰੀਏ। ਮੈਂ ਆਸ ਕਰਦਾ ਤੁਸੀਂ ਜਿੰਨੇ ਵੀਡੀਓ ਦੇਖ ਰਹੇ ਹੋ ਸਾਰੇ ਜ਼ਰੂਰ ਇਸ ਸਕੂਲ ਆਫ ਥਾਟ ਜਿਹੜਾ ਡੱਲੇਵਾਲ ਗੁਰਾਇਆਂ ਦੇ ਬਿਲਕੁਲ ਨੇੜੇ ਜ਼ਿਲ੍ਹਾ ਜਲੰਧਰ ਤੇ ਪੰਜਾਬ ਦੇ ਵਿੱਚ ਪੈਂਦਾ, ਮੈਨੂੰ ਆਸ ਹੈ ਕਿ ਤੁਸੀਂ ਵੀ ਆਪਣਾ ਜ਼ਰੂਰ ਯੋਗਦਾਨ ਪਾਓਗੇ। Pay back to society, Baba Sahib ਦਾ ਜਿਹੜਾ ਕਰਜ਼ ਹੈ ਸਾਡੇ ਸਿਰ ਜ਼ਰੂਰ ਉਤਾਰੋਗੇ, ਮੈਨੂੰ ਆਸ ਹੈ। ਜੈ ਭੀਮ, ਜੈ ਭਾਰਤ।
ਨਿਰਮਲ ਜੀ, ਦੇਖੋ ਕਿੰਨੀ ਬੜੀ ਕਿੱਡੀ ਵੱਡੀ ਇਹ ਗੱਲ ਹੈ ਕਿ ਤੁਸੀਂ ਇਧਰੋਂ ਰਿਕੁਐਸਟ ਕੀਤੀ ਆ ਤਨ ਮਨ ਤੇ ਧਨ ਦੇ ਨਾਲ, ਤੇ ਇਸੇ ਸੇਵਾ ਨੂੰ ਸੁਣ ਕੇ ਡਾਕਟਰ ਗਿਆਨ ਚੰਦ ਜੀ ਚੌਂਕੜੀਆ ਸਾਹਿਬ, ਇਹਨਾਂ ਨੇ ਇਕਵੰਜਾ ਸੌ ਰੁਪਈਆ ਆਪਣੇ ਮਤਲਬ ਖਜ਼ਾਨਿਆਂ ਵਿੱਚੋਂ ਇੱਥੇ ਭੇਂਟ ਕੀਤਾ ਆ।
ਜੀ ਜੀ ਡਾਕਟਰ ਸਾਹਿਬ ਚੈੱਕ ਕੱਢੀ ਫਿਰਦੇ ਆ। ਡਾਕਟਰ ਸਾਹਿਬ ਆ ਜਾਓ। ਡਾਕਟਰ ਸਾਹਿਬ
ਤੇ ਜਿੱਥੇ ਅਸੀਂ ਡਾਕਟਰ ਸਾਹਿਬ ਦਾ ਇੱਟਾਂ ਚੱਕਣ ਲਈ ਧੰਨਵਾਦ ਕਰਦੇ ਹਾਂ, ਉੱਥੇ ਨਾਲ ਨਾਲ ਪੈਸੇ ਦੇਣ ਲਈ ਵੀ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਇੱਧਰ ਨੂੰ ਕਰ ਲਓ, ਤੁਹਾਡਾ ਚਿਹਰਾ।
ਬੜਾ ਧੰਨਵਾਦ doctor Sahib, thank you, thank you very much.
Thank you.
Dalit ਕੌਮ ਨੂੰ ਸਭ ਤੋਂ ਵੱਡਾ ਦਿੱਤਾ ਵਰਦਾਨ, ਜੁਗ ਜੁਗ ਕਾਇਮ ਰਹੂ ਭਾਰਤ ਦਾ ਸੰਵਿਧਾਨ, ਜੁਗ ਜੁਗ ਅਮਰ ਰਹੂ ਭਾਰਤ ਦਾ ਸੰਵਿਧਾਨ। ਬਾਬਾ ਸਾਹਿਬ ਨੂੰ ਰਲ ਮਿਲ ਕਰੀਏ ਕੋਟ ਕੋਟ ਪ੍ਰਣਾਮ। ਮਾਣ ਕੌਮ ਨੂੰ ਤੇਰੇ ਉੱਤੇ ਭੀਮ ਰਾਓ ਵਿਦਵਾਨਾਂ, ਅੰਨਿਆਂ ਨੂੰ ਰੋਸ਼ਨਾਈਆਂ ਦਿੱਤੀਆਂ, ਗੁੰਗਿਆਂ ਤਾਈਂ ਜ਼ੁਬਾਨਾਂ। ਓ ਮਾਣ ਕੌਮ ਨੂੰ ਤੇਰੇ ਉੱਤੇ ਭੀਮ ਰਾਓ ਵਿਦਵਾਨਾਂ, ਅੰਨਿਆਂ ਨੂੰ ਰੋਸ਼ਨਾਈਆਂ ਦਿੱਤੀਆਂ, ਗੁੰਗਿਆਂ ਤਾਈਂ ਜ਼ੁਬਾਨਾਂ। ਰਤੂ ਰੰਧਾਵੇ ਵਾਲਾ ਕਰਦਾ, ਰਤੂ ਰੰਧਾਵੇ ਵਾਲਾ ਕਰਦਾ ਸੱਚਾ ਸੱਚ ਬਿਆਨ। ਜੁਗ ਜੁਗ ਕਾਇਮ ਰਹੂ ਭਾਰਤ ਦਾ ਸੰਵਿਧਾਨ, ਜੁਗ ਜੁਗ ਅਮਰ ਰਹੂ ਭਾਰਤ ਦਾ ਸੰਵਿਧਾਨ। ਬਾਬਾ ਸਾਹਿਬ ਨੂੰ ਰਲ ਮਿਲ ਕਰੀਏ ਕੋਟ ਕੋਟ ਪ੍ਰਣਾਮ।